ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਅੱਜ ਅਸੀਂ ਆਏ ਸੀ ਇਟਲੀ ਦੇ ਇੱਕ ਸ਼ਹਿਰ Rovereto ਵਿੱਚ, ਜਿੱਥੇ ਸਾਨੂੰ ਇੱਕ ਮਿਊਜ਼ੀਅਮ ਦੇਖਣ ਨੂੰ ਮਿਲਿਆ। ਦੇਖਦੇ ਦੇਖਦੇ ਅਸੀਂ ਜਾ ਰਹੇ ਸੀ ਗਲੀਆਂ ਵਿੱਚ ਦੀ, ਸਾਨੂੰ ਇੱਕ ਵੇਲ ਦਿਖੀ ਅੰਗੂਰਾਂ ਦੀ, ਕਾਲੇ ਅੰਗੂਰਾਂ ਦੀ ਵੇਲ, ਜਿਹਨੇ ਪੂਰੀ ਬਿਲਡਿੰਗ ਨੂੰ ਘੇਰ ਰੱਖਿਆ ਸੀ। ਜਿਹਨੂੰ ਦੇਖ ਕੇ ਇੱਦਾਂ ਲੱਗ ਰਿਹਾ ਸੀ ਇੱਦਾਂ ਕੋਈ ਜਾਲ ਵਿਛਿਆ ਹੋਵੇ ਅੰਗੂਰਾਂ ਦਾ। ਜਦੋਂ ਅੰਗੂਰ ਲੱਗਦੇ ਹੋ ਕਿੱਡੇ ਸੋਹਣੇ ਲੱਗਦੇ ਹੋ। ਫਿਰ ਅਸੀਂ ਮਿਊਜ਼ੀਅਮ ਪਹੁੰਚੇ। ਇਹ ਇੱਕ ਮਿਊਜ਼ੀਅਮ ਸੀਗਾ ਜਦੋਂ ਲੜਾਈ ਜੰਗਾਂ ਦਾ ਮਾਹੌਲ ਸੀਗਾ, ਵਰਲਡ ਵਾਰਾਂ ਦਾ। ਇਹ ਉਹਨਾਂ ਦਾ ਕੁਛ ਚੀਜ਼ਾਂ ਉਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਸੀ। ਆਹ ਇੱਕ ਤੋਪ ਖੜ੍ਹੀ ਸੀ ਇੱਥੇ, ਚੰਗੀ ਤਗੜੀ ਤੋਪ ਸੀ, ਲੱਗਦਾ ਕਾਫੀ ਬੰਦੇ ਮਾਰ ਦਿੰਦੀ ਹੋਣੀ ਜਦੋਂ ਇਹਦੇ ਵਿੱਚ ਗੋਲਾ ਪਾਉਂਦੇ ਹੋਣੇ ਅਤੇ ਸਿੱਟਦੇ ਹੋਣੇ ਕਿਸੇ ਬੰਨੇ, ਥਰ ਥਰ ਕੰਬਦੇ ਹੋਣੇ ਲੋਕ। ਲਓ ਜੀ, ਅੱਗੇ ਆ ਉਹਨਾਂ ਦੀਆਂ ਕੁਛ ਵਰਦੀਆਂ ਸੀਗੀਆਂ, ਹਥਿਆਰ ਸੀਗੇ, ਜਿਹੜੇ ਤਰੀਕੇ ਨਾਲ ਉਹ ਤਿਆਰ ਹੋ ਕੇ ਜਾਂਦੇ ਸੀ। ਸ਼ਾਇਦ ਆ ਮੋਟਰਸਾਈਕਲਾਂ 'ਤੇ ਗੇੜੀ ਗੂੜੀ ਕੱਢਦੇ ਹੋਣੇ ਆਸੇ ਪਾਸੇ। ਇੱਕ ਆਹ ਬੰਬੂ ਗਾਰਡ ਸੀਗਾ। ਆਹ ਕੁਛ ਪੁਰਾਣੀਆਂ ਤੋਪਾਂ, ਫਿਰ ਹਥਿਆਰ, ਜ਼ਿਆਦਾਤਰ ਹਥਿਆਰ ਹੀ ਸੀਗੇ ਇੱਥੇ। ਫਿਰ ਅਸੀਂ ਆ ਗਏ ਇੱਕ ਬਾਹਰ ਦੇਖਿਆ ਗਲੀ ਦੇ ਵਿੱਚ ਇੱਕ ਹੋਰ ਆਹ ਪਤਾ ਨਹੀਂ ਕੀ ਆਈਟਮ ਸੀ, ਲੱਕੜੀ ਇਹਦਾ ਪ੍ਰਦਰਸ਼ਨ ਕਰੀਆਂ ਨੇ, ਇਹਦਾ ਕੁਛ ਬਣਾਇਆ ਹੁੰਦਾ। ਇਹਨੂੰ ਦੇਖਣ ਗਏ ਤਾਂ ਇੱਕ ਬੀਬੀ ਨੇ ਸਾਨੂੰ ਦੂਰੋਂ ਆਵਾਜ਼ ਮਾਰ ਲਈ, ਕਹਿੰਦੀ ਅੰਦਰ ਇੱਕ ਪ੍ਰਦਰਸ਼ਨ ਲੱਗਾ ਹੋਇਆ, ਇਹ ਪ੍ਰਦਰਸ਼ਨ ਤੁਸੀਂ ਦੇਖ ਕੇ ਆਇਓ। ਮੈਂ ਉਹਨਾਂ ਨੂੰ ਕਿਹਾ ਜ਼ਰੂਰ ਜੀ, ਅਸੀਂ ਆਉਂਦੇ। ਚਲੋ ਜੀ, ਅਸੀਂ ਅੰਦਰ ਗਏ, ਕੁਛ ਵਧੀਆ ਦੇਖਣ ਨੂੰ ਮਿਲਿਆ। ਜਦੋਂ ਦੇਖਿਆ ਇਹ ਇੱਕ ਪੁਰਾਣਾ ਇਟਾਲੀਅਨ ਸੱਭਿਆਚਾਰ ਜਿਵੇਂ ਉਹਨਾਂ ਨੇ ਸਾਂਭ ਕੇ ਰੱਖਿਆ ਹੁੰਦਾ, ਕੁਛ ਉੱਦਾਂ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਸੀ ਅਤੇ ਬੜਾ ਵਧੀਆ ਲੱਗਿਆ ਦੇਖ ਕੇ। ਪੁਰਾਣਾ ਕਲਚਰ ਕਿੱਦਾਂ ਰਹਿੰਦੇ ਹੁੰਦੇ ਸੀ ਪਹਾੜਾਂ ਦੇ ਵਿੱਚ, ਕਿਵੇਂ ਉਹਨਾਂ ਨੇ ਇਹਨੂੰ ਸਾਂਭ ਕੇ ਰੱਖਿਆ ਸੀਗਾ ਆਪਣੀ ਸੱਭਿਅਤਾ ਨੂੰ। ਅੱਜ ਵੀ ਬਿਲਕੁਲ ਕਈ ਸ਼ਹਿਰ ਤਾਂ ਇਹਦੇ ਨਾਲ ਹੀ ਮੇਲ ਖਾਂਦੇ ਆ ਬਿਲਕੁਲ। ਚਲੋ ਆ ਜਾਓ ਅੱਗੇ ਦੇਖਦੇ ਹਾਂ ਕੁਛ ਹੋਰ। ਬਹੁਤ ਵਧੀਆ ਲੱਗਿਆ ਦੇਖ ਕੇ ਇਹਨੂੰ। ਆਹ ਕੁਛ ਉਹਨਾਂ ਨੇ ਆਪਣੇ ਜਿੱਦਾਂ ਉਹ ਨੱਚਦੇ ਟੱਪਦੇ ਕੋਈ ਮਨਾਉਂਦੇ ਹੋਊਗੇ ਤਿਉਹਾਰ, ਉਸ ਤਰੀਕੇ ਨਾਲ ਲੱਗੇ ਹੋਏ ਸੀਗੇ। ਆਹ ਅੱਗੇ ਇੱਕ ਜਨਾਨੀ ਖੜ੍ਹੀ ਆ ਆਪਣੇ ਘਰ ਵਿੱਚ। ਬਹੁਤ ਹੀ ਵਧੀਆ ਮਾਡਲ ਤਿਆਰ ਕੀਤਾ ਹੋਇਆ ਸੀ ਇਹਨਾਂ ਨੇ, ਐਂ ਹੂ ਬਹੂ ਲੱਗ ਰਿਹਾ ਜਿਵੇਂ ਕਿਤੇ ਪੂਰਾ ਬਿਲਡਿੰਗਸ ਐਵੇਂ ਹੀ ਆ ਅੱਜ ਕੱਲ੍ਹ। ਆਹ ਸਟੇਡੀਅਮ ਸੀ ਇਹਨਾਂ ਦਾ, ਬੈਲ ਸੀ, ਇਹ ਬੈਲ ਦਾ ਵੀ ਇਤਿਹਾਸ ਆ। ਇਹ ਕੁਛ ਉਦੋਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ, ਹਰੇਕ ਪਿੱਛੇ ਇਤਿਹਾਸ ਹੈਗਾ। ਜੋ ਉਹਨਾਂ ਦੇ ਕੰਮਕਾਰ ਸੀਗੇ ਪੂਰਾ ਦਰਸਾਇਆ ਹੋਇਆ ਇਸ ਚੀਜ਼ ਨੂੰ।
ਵਾਹ, ਕਿਆ ਬਾਤ ਆ! ਕਾਫੀ ਮਿਹਨਤ ਲੱਗਦੀ ਇਹੋ ਜਿਹੀਆਂ ਚੀਜ਼ਾਂ 'ਤੇ, ਐਪਰੀਸ਼ੀਏਟ ਜ਼ਰੂਰ ਕਰਨਾ ਚਾਹੀਦਾ ਇਹੋ ਜਿਹੀਆਂ ਚੀਜ਼ਾਂ ਨੂੰ। ਆਹ ਇਹਨਾਂ ਨੇ ਪਾਣੀ ਬਣਾਇਆ ਹੋਇਆ ਵਾ, ਨਹਿਰ ਜਿਹੀ ਬਣਾਈ ਉਹਦੇ ਉੱਤੇ ਆ ਆਪਣੇ ਉਹ ਤੈਰ ਰਹੀਆਂ ਚੀਜ਼ਾਂ। ਆਹ ਕੁਛ ਗੋਰੇ ਖੜ੍ਹੇ ਆਪਣੀਆਂ ਬਾਲਕਨੀਆਂ 'ਤੇ। ਚਲੋ ਜੀ, ਫਿਰ ਅਸੀਂ ਬਾਹਰ ਆਏ। ਬਾਹਰ ਹੋਰ ਕਲਾਕ੍ਰਿਤੀਆਂ ਜਿਹੀਆਂ ਥੋੜ੍ਹੀਆਂ ਦਿਖਾਈਆਂ ਹੋਈਆਂ ਉਹਨਾਂ ਨੇ। ਆਹ ਇੱਕ ਲੋਹੇ ਦਾ ਬਣਾਇਆ ਹੋਇਆ ਬੰਦਾ ਜਿਹਾ, ਨਾਲ ਕੁੱਕੜ ਜਿਹਾ, ਪਤਾ ਨਹੀਂ ਕੀ ਸਾਬਤ ਕਰਦੇ ਆ ਇਹ, ਆਪਾਂ ਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਚੀਜ਼ਾਂ ਦੀ। ਲੈ ਆਹ ਮੂਹਰੇ ਇੱਕ ਘੋੜਾ ਖੜ੍ਹਾ ਕੀਤਾ। ਘੋੜਾ ਤਾਂ ਸਹੀ ਆ, ਪਰ ਇਹਦਾ ਮੂੰਹ ਬੜਾ ਛੋਟਾ ਜਿਹਾ ਬਣਾਇਆ, ਚੱਕਰ ਕੀ? ਚਲੋ ਜੀ, ਅੱਗੇ ਤੁਰਦੇ ਤੁਰਦੇ ਫਿਰ ਗਲੀਆਂ ਦੇ ਵਿੱਚ ਆਏ। ਲਓ ਵੀ ਮਿੱਤਰੋ, ਇਟਾਲੀਅਨ ਸ਼ਹਿਰਾਂ ਦੇ ਵਿੱਚ ਆ ਲੱਕੜ ਦੇ ਦਰਵਾਜ਼ਿਆਂ ਦਾ ਬਾਹਲਾ ਹੀ ਰਿਵਾਜ ਆ, ਪਤਾ ਨਹੀਂ ਪੁਰਾਣਾ ਹੀ ਰਿਵਾਜ ਆ। ਤੇ ਕੁੰਡੇ ਵੀ ਬੜੇ ਤਕੜੇ ਤਕੜੇ ਲਾਏ ਹੋਏ ਇਹਨਾਂ ਨੇ। ਦੇਖੋ ਕਿੱਡਾ ਤਕੜਾ ਕੁੰਡਾ ਲਾਇਆ। ਚਲੋ ਵਧੀਆ, ਬਹੁਤ ਵਧੀਆ, ਇਹਨਾਂ ਦੀਆਂ ਚੀਜ਼ਾਂ ਦੇਖ ਕੇ ਵਧੀਆ ਮਜ਼ਾ ਆਉਂਦਾ। ਇੱਥੇ ਇੱਕ ਬੀਬੀ ਕਲਾਕ੍ਰਿਤੀ ਜਿਹੀ ਕਰਨ ਲੱਗੀ ਹੋਈ ਆਪਣੇ ਡਿਜ਼ਾਈਨ ਦੇ। ਅਤੇ ਚੱਲਦੇ ਚੱਲਦੇ ਦੇਖੋ ਯਾਰ, ਲੱਕੜ ਦੇ ਬੂਹੇ ਤਾਂ ਲਾਏ ਆ। ਅੱਗੇ ਥੋੜ੍ਹਾ ਮਾਡਰਨ ਤਰੀਕੇ ਦੀਆਂ ਕੁਰਸੀਆਂ। ਅਸੀਂ ਥੋੜ੍ਹਾ ਵਧੀਆ ਸੋਹਣੀ ਜਿਹੀ ਗਲੀ ਦੇ ਵਿੱਚ ਆ ਗਏ। ਇੱਥੇ ਦੇਖਿਆ ਥੋੜ੍ਹੇ ਹੋਟਲ ਸੀ। ਉਹ ਤੋਂ ਅੱਗੇ ਆਏ ਦਾ ਬੜਾ ਤਗੜਾ, ਜਿਹਨੂੰ ਪਿਆਸਾ ਕਹਿ ਦਿੰਦੇ, ਚੈਂਤਰ ਵੀ ਕਹਿ ਦਿੰਦੇ ਆ, ਖੁੱਲ੍ਹਾ ਏਰੀਆ। ਤੁਰੇ ਜਾਂਦੇ ਜਾਂਦੇ ਅੱਗੇ ਅਸੀਂ ਇੱਕ ਹੋਰ ਆ ਦੇਖਿਆ ਪਾਣੀ ਪੀਣ ਲਈ। ਇੱਥੋਂ ਬਹੁਤ ਵਧੀਆ ਪਾਣੀ ਪੀਣ ਲਈ ਆ, ਪਰ ਮੂੰਹ ਪਤਾ ਨਹੀਂ ਕਿੱਦਾਂ ਦਾ ਲਾਇਆ ਹੋਇਆ ਇਹਨੂੰ, ਦੇਖ ਕੇ ਡਰ ਆਉਂਦਾ। ਨਿਆਣੇ ਤਾਂ ਦੇਖ ਕੇ ਡਰ ਜਾਂਦੇ, ਨਹੀਂ ਇੱਥੇ ਨਹੀਂ ਪਾਣੀ ਪੀਣਾ। ਫਿਰ ਐਂਡ 'ਤੇ ਅਸੀਂ ਘਰ ਨੂੰ ਜਾਣ ਦੀ ਤਿਆਰੀ ਕਰ ਲਈ। ਚਲੋ,
ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ, ਕਮੈਂਟ ਜ਼ਰੂਰ ਕਰਿਓ, ਉਸੇ ਸਬਸਕ੍ਰਾਈਬ ਜ਼ਰੂਰ ਕਰਿਓ।